ਸਾਹਬਾਹੀ ਤੁਜੀ ਦੇ ਪਤੇ ਦਸਮੇਸ਼ ਪਰਿਵਾਰ ਗਰੁੱਪ ਆਫ ਸਕੂਲ ਦੇ ਪ੍ਰਬੰਧਕ ਕਮੇਟੀ ਵੱਲੋਂ ਪੇਸ਼ ਹੈ ਮਾਤਾ ਗੁਜਰੀ ਅਤੇ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਸ਼ਹੀਦੀ ਸਪਤਾ ਇੱਕ ਪਵਿੱਤਰ ਯਾਤਰਾ ਅੱਜ 10 ਪੋ ਹੈ ਮੈਂ ਗੁਰਸੇਰਤ ਕੌਰ ਕਲਾਸ 8ਵੀਂ ਦਸਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ ਐਮਾ ਕਲਾਮ ਜਿਲਾ ਤਰਨਤਾਰਨ ਵਿੱਚ ਪੜਦੀ ਹਾਂ ਮੇਰੇ ਵੱਲੋਂ ਆਪ ਜੀ ਦਾ ਨਿੱਕਾ ਸਵਾਗਤ ਹੈ ਗੁਰੂ ਪਿਆਰੀ ਸਾਧ ਸੰਗਤ ਜੀ ਦਾਸ ਪੋਤਾ ਦਿਨ ਚੜਿਆ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਲਿਆਂਦਾ ਗਿਆ ਸੂਬਾ ਸਰਹੰਦ ਵਜ਼ੀਰ ਖਾਂ ਨੂੰ ਖਬਰ ਪਹੁੰਚਾਈ ਗਈ ਸੂਬਾ ਸਰਹੰਦ ਵਜ਼ੀਰ ਖਾਂ ਪਹਿਲਾਂ ਹੀ ਬੜਾ ਔਖਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜੀ ਚੋਂ ਬਚ ਕੇ ਨਿਕਲ ਗਏ ਸਨ ਇਹ ਉਸ ਵਾਸਤੇ ਬੜੀ ਨਮੋਸ਼ੀ ਵਾਲੀ ਗੱਲ ਸੀ ਵਜ਼ੀਰ ਖਾਂ ਆਪਣੇ ਆਪ ਨੂੰ ਹਾਰਿਆ ਹੋਇਆ ਮਹਿਸੂਸ ਕਰਦਾ ਸੀ ਬਦਲਾ ਲੈਣ ਦੀਆਂ ਗੌਂਦਾ ਗੁੰਦਨ ਲਗਾ ਸਕੀਮਾ ਬਣਾਉਣ ਲੱਗਾ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਕਿਲੇ ਦੇ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ ਇਹਨਾਂ ਅੱਖੀਆਂ ਕੜੀਆਂ ਵਿੱਚ ਇੱਕ ਮਰਦ ਅੱਗਿਆ ਆ ਇਸ ਦਾ ਨਾਮ ਸੀ ਮੋਤੀराम ਮਹਿਰਾ ਇਸ ਨੇ ਆਪਣੀ ਆਪਣੇ ਪਰਿਵਾਰ ਦੀ ਪਰਵਾਹ ਨਾ ਕਰਦਿਆ ਹੋਇਆ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬ ਜੀ ਆਦਿਆਂ ਲਈ ਗਰਮ ਦੁੱਧ ਪਹੁੰਚਾਇਆ ਜਿੰਨੇ ਦਿਨ ਕੋਸ਼ਿਸ਼ ਕਰਕੇ ਪਹੁੰਚਾ ਸਕਿਆ ਇਸ ਨੇ ਦੁੱਧ ਪਹੁੰਚਾਇਆ ਆਖਰ ਹੋਣੀ ਨੇ ਫੜਾ ਦਿੱਤਾ ਨਵਾਬ ਨੇ ਹੁਕਮ ਕੀਤਾ ਕੀ ਮੋਤੀराम ਮਹਿਰਾ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਪੀੜ ਦਿੱਤਾ ਜਾਵੇ ਤੁਰੰਤ ਹੁਕਮ ਦਿੱਤਾ ਮੀਲ ਹੋਈ ਸਾਰੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਗਿਆ ਦੀਨ ਦੁਨੀਆ ਦੇ ਮਾਲਕ ਦੇ ਪਰਿਵਾਰ ਨੂੰ ਔਖੇ ਸਮੇਂ ਦੁੱਧ ਪਿਲਾਉਣ ਦੀ ਇਹ ਸਜ਼ਾ ਭਾਈ ਮੋਤੀराम ਮਹਿਰਾ ਜੀ ਨੇ ਬੜਾ ਸਸਤਾ ਸੌਦਾ ਸਮਝਿਆ ਤਨ ਸਿੱਖੀ ਤਨ ਗੁਰੂ ਦੇ ਪਿਆਰੇ ਸਿੱਖ ਭਾਈ ਮੋਤੀ RAM ਦੀ ਕੁਰਬਾਨੀ ਨੂੰ ਖਾਲਸਾ ਪੰਥ ਕਦੇ ਵੀ ਭੁਲਾ ਨਹੀਂ ਸਕਦਾ ਦਸਮੇਸ਼ ਪਰਿਵਾਰ ਗਰੁੱਪ ਆਫ ਸਕੂਲ ਚ ਪ੍ਰਬੰਧਕ ਕਮੇਟੀ ਸਮੂਥ ਸਟਾਫ ਸਮੂਹ ਵਿਦਿਆਰਥੀ ਅਸੀਂ ਭਾਈ ਮੋਤੀ RAM ਮਹਾਰਾਜ ਜੀ ਦੀ ਕੁਰਬਾਨੀ ਨੂੰ ਕੋਟਾਨ ਕੋਟ ਪ੍ਰਣਾਮ ਕਰਦੇ ਹਾਂ ਨਮਸਕਾਰ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ